ਤੇ ਅੱਜ ਅ, ਪਿੰਡ ਹਯਾਤ ਨਗਰ ਦੇ ਵਿੱਚ ਜਿਹੜੀ ਆ ਮੀਟਿੰਗ ਕੀਤੀ ਗਈ ਆ, ਉਸ ਦਾ ਮੁੱਖ ਵਿਸ਼ਾ ਸੀਗਾ ਕਿ ਸੀਐਨਐਫ ਦੀ ਇਕਾਈ ਦਾ ਅੱਜ ਇੱਥੇ ਜਿਹੜਾ ਸੰਗਠਨ ਤਿਆਰ ਕਰਨਾ ਸੀ। ਸੋ ਅ, ਅੱਜ ਦੀ ਇਸ ਮੀਟਿੰਗ ਦੇ ਵਿੱਚ ਅ, ਪੂਰੇ ਇਲਾਕੇ ਭਰ ਦੇ ਜਿਹੜੇ ਵਰਕਰ ਸ਼ਾਮਲ ਹੋਏ ਤੇ ਪਿੰਡਾਂ ਦੀ ਕਮੇਟੀ ਕਮੇਟੀਆਂ ਦੇ ਇਕਾਈ ਪ੍ਰਧਾਨ ਸ਼ਾਮਲ ਹੋਏ, ਮੈਂਬਰ ਸ਼ਾਮਲ ਹੋਏ ਤੇ ਪੰਜਾਬ ਦੇ ਯੂਥ ਪ੍ਰਧਾਨ ਬੱਬਾ ਗਿੱਲ ਜੀ ਵੀ ਇੱਥੇ ਸ਼ਾਮਲ ਹੋਏ, ਪਾਸਟਰ ਸਾਹਿਬਾਨ ਵੀ ਸ਼ਾਮਲ ਹੋਏ ਨੇ। ਸੋ ਮੀਟਿੰਗ ਦਾ ਏਜੰਡਾ ਜਿਹੜਾ ਸੀਗਾ ਕਿ ਜਿਹੜੀਆਂ ਮਸੀਹ ਭਾਈਚਾਰੇ ਦੀਆਂ ਲੰਬਿਤ ਮੰਗਾਂ ਨੇ ਤੇ ਉਹ ਸਰਕਾਰ ਤੋਂ ਉਹਨਾਂ ਨੂੰ ਪੂਰੀਆਂ ਕਰਾਉਣ ਦੇ ਲਈ ਅੱਜ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਇੱਕ ਮਾਰਚ ਨੂੰ, ਦਿਨ ਸ਼ੁੱਕਰਵਾਰ ਨੂੰ ਜਿਹੜਾ ਆ DC ਦਫ਼ਤਰ ਦੇ ਬਾਹਰ ਜਿਹੜਾ ਆ ਉਹ ਧਰਨਾ ਲਾ ਕੇ ਮੁੱਖ ਮੰਤਰੀ ਪੰਜਾਬ ਨੂੰ ਜਿਹੜਾ ਮੈਮੋਰੰਡਮ ਭੇਜਿਆ ਜਾਏਗਾ, ਤਾਂ ਕਿ ਜਿਹੜੇ ਮਸੀਹ ਭਾਈਚਾਰੇ ਦੇ ਮਸਲੇ ਨੇ, ਕੱਚੇ ਘਰਾਂ ਨੂੰ ਪੱਕੇ ਕਰਨ ਦੀਆਂ ਗ੍ਰਾਂਟਾਂ, ਜਿਹੜਾ ਬੀਡੀਓ ਦਫ਼ਤਰ ਲੋਕ ਜਾਂਦੇ ਨੇ, ਉਹ ਕਹਿੰਦੇ ਜੀ ਹਾਲੇ ਆਨਲਾਈਨ ਹੀ ਨਹੀਂ ਹੋਇਆ। ਸੋ ਉਹਨੂੰ ਆਨਲਾਈਨ ਕਰਵਾਉਣਾ ਤਾਂ ਕਿ ਜਿਹੜੇ ਲੋਕਾਂ ਦੇ ਕੱਚੇ ਘਰ ਨੇ ਉਹ ਪੱਕੇ ਹੋ ਸਕਣ। ਜਿਹੜੇ ਬੇਘਰ ਲੋਕ ਨੇ, ਪ੍ਰਧਾਨ ਮੰਤਰੀ ਗ੍ਰਾਮੀਣ ਆਵਾਸ ਯੋਜਨਾ ਦੇ ਤਹਿਤ ਪੰਜਾਬ ਸਰਕਾਰ ਨੂੰ ਜਿਹੜਾ ਆ ਮੰਗ ਕਰਾਂਗੇ ਕਿ ਉਹ ਉਹਨਾਂ ਦੇ ਘਰ ਬਣਾ ਕੇ ਦੇਵੇ। ਔਰ ਤੀਸਰਾ, ਜਿਹੜੀ ਸਾਡੀ ਨੌਜਵਾਨਾਂ ਨੂੰ ਸੈਨਾ ਵਿੱਚ ਭਰਤੀ ਹੋਣ ਦੇ ਲਈ ਜਿਹੜੀ ਉੱਨੀ ਸੌ ਪੰਜਾਹ ਦੇ ਵਿੱਚ ਜਿਹੜੀ ਕ੍ਰਿਸਚਨ ਰੈਜੀਮੈਂਟ ਨੂੰ ਤੋੜ ਦਿੱਤਾ ਗਿਆ, ਉਹਨੂੰ ਬਹਾਲ ਕਰਾਉਣਾ। ਜਿਹੜਾ ਮਸੀਹ ਭਾਈਚਾਰੇ ਦੀ ਜਿਹੜੀ ਰਾਖਵਾਂਕਰਨ ਦੀ ਮੰਗ ਆ, ਉਹਨੂੰ ਸਰਕਾਰ ਦੇ ਅੱਗੇ ਰੱਖਣਾ ਕਿ ਸਰਕਾਰ ਜਿਹੜੀ ਵਿਧਾਨ ਸਭਾ 'ਚ ਬਿੱਲ ਲੈ ਕੇ ਆਵੇ, ਮਸੀਹ ਭਾਈਚਾਰੇ ਨੂੰ ਰਾਖਵਾਂਕਰਨ ਦੇਵੇ। ਤੇ ਉਸ ਤੋਂ ਇਲਾਵਾ ਜਿਹੜੀ ਸਾਡੀ ਹਮੇਸ਼ਾ ਇਹ ਮੰਗ ਰਹੀ ਹੈ ਧਾਰਮਿਕ ਤੌਰ ਤੇ ਕਿ ਜਿਸ ਤਰ੍ਹਾਂ ਮੁਸਲਿਮ ਭਾਈਚਾਰੇ ਨੂੰ ਜਿਹੜਾ ਮੱਕੇ ਜਾਣ ਦੇ ਲਈ ਆਗਿਆ ਆ, ਸਿੱਖ ਭਾਈਚਾਰੇ ਨੂੰ ਜਿਹੜੀ ਆ ਉਹ ਵੀਜ਼ਾ ਪੈਕੇਜ ਦਿੱਤਾ ਜਾਂਦਾ ਆ ਪਾਕਿਸਤਾਨ ਦੇ ਵਿੱਚ ਗੁਰਧਾਮਾਂ ਤੇ ਜਾਣ ਦੇ ਲਈ, ਉਸੇ ਤਰ੍ਹਾਂ ਮਸੀਹ ਭਾਈਚਾਰੇ ਨੂੰ ਵੀ ਪ੍ਰਭੂ ਯਿਸੂ ਮਸੀਹ ਦੇ ਜਨਮ ਸਥਾਨ ਜਾਣ ਦੇ ਲਈ ਜਿਹੜਾ ਆ ਵੀਜ਼ਾ ਪੈਕੇਜ ਦਿੱਤਾ ਜਾਣਾ ਚਾਹੀਦਾ, ਤਾਂ ਕਿ ਜਿਹੜੀ ਕ੍ਰਿਸਚਨ ਕਮਿਊਨਿਟੀ ਆ ਉਹ ਵੀ ਕ੍ਰਿਸਮਸ ਮੌਕੇ ਤੇ ਈਸਟਰ ਮੌਕੇ ਜਿਹੜੇ ਆ ਉੱਥੇ ਜਾ ਕੇ ਦਰਸ਼ਨ ਕਰ ਸਕਣ। ਸੋ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਧਰਨਾ ਦਿੱਤਾ ਜਾਏਗਾ। ਉਸ ਤੋਂ ਇਲਾਵਾ ਵੀ ਸਾਡੇ ਜਿਹੜੇ ਬੇਇਨਸਾਫੀ ਦੇ ਮਾਮਲੇ ਹੈਗੇ ਆ, ਜਸਟਿਸ ਨਾਲ ਜੁੜੇ ਹੋਏ ਆ, ਕਿ ਬਹੁਤ ਸਾਰੇ ਨੌਜਵਾਨਾਂ ਜਿਨ੍ਹਾਂ ਤੇ ਪਿੰਡਾਂ ਦੇ ਵਿੱਚ ਜਿਹੜਾ ਆ ਸਿਆਸੀ ਦੁਸ਼ਮਣੀਆਂ ਦੇ ਕਰਕੇ ਉਹਨਾਂ ਨੂੰ ਟਾਰਗੇਟ ਕਰਕੇ ਜਿਹੜੇ ਆ ਸਾਜ਼ਿਸ਼ ਤਹਿਤ ਉਹਨਾਂ ਤੇ ਝੂਠੇ ਮੁਕੱਦਮੇ ਕੀਤੇ ਜਾਂਦੇ, ਸੋ ਉਹਨਾਂ ਨੂੰ ਰੱਦ ਕਰਾਉਣ ਦੇ ਲਈ ਤੇ ਸਾਡੇ ਜਿਹੜੇ ਸੁਰੱਖਿਆ ਦਾ ਮਾਮਲਾ ਮਸੀਹ ਭਾਈਚਾਰੇ ਦਾ, ਉਹਨਾਂ ਨੂੰ ਲੈ ਕੇ ਇਹ ਧਰਨਾ ਦਿੱਤਾ ਜਾਏਗਾ। ਸੋ ਮੈਂ ਮਸੀਹ ਭਾਈਚਾਰੇ ਨੂੰ ਅਪੀਲ ਕਰਦਾ ਕਿ ਇੱਕ ਮਾਰਚ ਨੂੰ ਜਿਹੜਾ ਆ ਵੱਧ ਤੋਂ ਵੱਧ ਲੋਕ ਜਿਹੜੇ ਆ ਉਹ ਉੱਥੇ ਪਹੁੰਚਣ ਉਸ ਧਰਨੇ 'ਚ, ਤਾਂ ਕਿ ਅਸੀਂ ਮਸੀਹ ਭਾਈਚਾਰੇ ਦੀਆਂ ਜਿਹੜੀਆਂ ਮੁਸ਼ਕਲਾਂ ਦਾ ਹੱਲ ਕਰ ਸਕੀਏ।